ਬੰਦਾ ਸੜਕ ਤੇ ਤੁਰਿਆ ਜਾਂਦਾ ਹੋਵੇ ਤੇ ਉਹਨੂੰ ਕੋਈ ਹਾਕ ਮਾਰ ਕੇ ਇਹ ਕਵੇ ਵੀ ਆ ਤੈਨੂੰ ਅਮਰੀਕਾ ਲੈ ਜਾਵਾਂ, ਮੈਂ ਦਾਅਵੇ ਨਾਲ ਕਹਿੰਦਾ ਉਸ ਬੰਦੇ ਨੇ ਘਰ ਫੋਨ ਵੀ ਨਹੀਂ ਕਰਨਾ। ਉਹਨੇ ਬਸ ਪਾਸਪੋਰਟ ਮੰਗਾਉਣਾ, ਉਹ ਵੀ ਸਿੱਧਾ ਏਅਰਪੋਰਟ ਤੇ ਉਹਨੇ ਕਹਿਣਾ ਭਾਜੀ ਲੈ ਜਾਓ ਕਿਸੇ ਤਰੀਕੇ, ਹੁਣ ਜੇ ਤੁਸੀਂ ਮੈਨੂੰ ਇੰਨੀ ਗੱਲ ਕਹਿ ਹੀ ਦਿੱਤੀ ਹੈ। ਇਸੇ ਤਰ੍ਹਾਂ ਹੀ ਇੱਕ ਬੱਚੇ ਦੇ ਨਾਲ ਹੋਇਆ ਔਰ ਬੱਚੇ ਨੂੰ ਲਾਲਚ ਕੀ ਦਿੱਤਾ ਗਿਆ ਕਿ ਤੂੰ ਸਾਡੇ ਨਾਲ ਅਮਰੀਕਾ ਚੱਲ, ਤੈਨੂੰ ਅਸੀਂ ਉੱਥੇ ਸਕੂਲ ਦੇ ਵਿੱਚ ਦਾਖਲ ਕਰਾਵਾਂਗੇ, ਤੂੰ ਉੱਥੇ ਪੜ੍ਹਾਈ ਕਰੇਂਗਾ, ਸਕੂਲ ਤੋਂ ਬਾਅਦ ਕਾਲਜ 'ਚ ਜਾਏਂਗਾ, ਕਾਲਜ ਤੋਂ ਬਾਅਦ ਯੂਨੀਵਰਸਿਟੀ 'ਚ ਜਾਏਂਗਾ ਤੇ ਤੇਰਾ ਤਾਂ ਭਵਿੱਖ ਜਿਹੜਾ ਇਹ ਬੜਾ ਸੁਨਹਿਰੀ ਹੋ ਜਾਵੇਗਾ। ਹੁਣ ਇਸ ਬੱਚੇ ਨੂੰ ਇਹ ਖਾਬ ਦਿਖਾਏ ਕਿਹਨੇ? ਇਸ ਬੱਚੇ ਨੂੰ ਇਹ ਖਾਬ ਦਿਖਾਏ ਉਹਦੇ ਰਿਸ਼ਤੇਦਾਰਾਂ ਨੇ। ਹੁਣ ਜਦੋਂ ਵਿੱਚ ਰਿਸ਼ਤੇਦਾਰ ਹੋਣ ਤਾਂ ਮਾਤਾ ਪਿਤਾ ਵੀ ਬੜੀ ਦਲੇਰੀ ਦੇ ਨਾਲ ਪਾਸਪੋਰਟ ਫੜਾ ਦਿੰਦੇ ਆ ਤੇ ਵੱਡੀ ਗੱਲ ਇਹ ਵੀ ਪੈਸਾ ਕੋਈ ਨਹੀਂ ਲੱਗਣਾ। ਰਿਸ਼ਤੇਦਾਰ ਕਹਿੰਦੇ ਆ ਵੀ ਇਹ ਬੱਚਾ ਜਿਹੜਾ ਇਹ ਬੜਾ ਹੋਣਹਾਰ ਆ, ਇਹ ਬੜਾ ਸਮਝਦਾਰ ਆ, ਜੇ ਕਿਤੇ ਇਹਨੇ ਅਮਰੀਕਾ ਦੇ ਸਕੂਲਾਂ ਦੇ ਵਿੱਚ ਪੜ੍ਹਾਈ ਕਰ ਲਈ, ਉੱਥੋਂ ਦੇ ਕਾਲਜਸ 'ਚ ਚਲਾ ਗਿਆ, ਯੂਨੀਵਰਸਿਟੀਆਂ 'ਚ ਪੜ੍ਹਾਈ ਕਰ ਗਿਆ, ਇਹ ਤਾਂ ਪੂਰੇ ਪਿੰਡ ਦਾ, ਜ਼ਿਲ੍ਹੇ ਦਾ, ਸੂਬੇ ਦਾ, ਦੇਸ਼ ਦਾ ਨਾਂ ਰੌਸ਼ਨ ਕਰੇਗਾ। ਘਰਦਿਆਂ ਨੇ ਹੱਸਦਿਆਂ ਹੱਸਦਿਆਂ ਨੇ ਪਾਸਪੋਰਟ ਫੜਾ ਦਿੱਤਾ, ਰਿਸ਼ਤੇਦਾਰ ਉਹਨੂੰ ਲੈ ਕੇ ਅਮਰੀਕਾ ਚਲੇ ਗਏ, ਵਾਸ਼ਿੰਗਟਨ DC। ਹੁਣ ਜਦੋਂ ਅਮਰੀਕਾ ਚਲੇ ਗਏ ਤਾਂ ਉੱਥੇ ਜਾ ਕੇ ਫਿਰ ਰਿਸ਼ਤੇਦਾਰ ਜਿਹੜੇ ਆ ਉਹਨਾਂ ਨੇ ਆਪਣਾ ਰੰਗ ਵਟਾ ਲਿਆ। ਰੰਗ ਬਿਲਕੁਲ ਉਸੇ ਤਰ੍ਹਾਂ ਵਟਾਇਆ ਵੀ ਜਦੋਂ ਅਸੀਂ ਕੰਮ ਦੇ ਉੱਤੇ ਕੋਈ ਘਰ ਦੇ ਵਿੱਚ ਨੌਕਰ ਰੱਖਦੇ ਆ ਨਾ, ਮੈਂ ਸ਼ਬਦ ਨੌਕਰ ਵਰਤ ਰਿਹਾ ਇਸੇ ਕਰਕੇ, ਜਦੋਂ ਅਸੀਂ ਘਰ 'ਚ ਰੱਖਣਾ ਹੁੰਦਾ ਤੇ ਕਵਾਂਗੇ ਵੀ ਸਾਡੇ ਘਰ ਤੇ ਕੰਮ ਹੀ ਬਹੁਤ ਥੋੜ੍ਹਾ ਵਾ, ਅਸੀਂ ਤਾਂ ਤੈਨੂੰ ਬੱਚਿਆਂ ਵਾਂਗੂ ਰੱਖਣਾ, ਤੂੰ ਬਸ ਆਪਣਾ ਥੋੜ੍ਹਾ ਬੜਾ ਕੰਮ ਕਰ ਦੇਣਾ, ਰੋਟੀ ਜਿਹੜੀ ਅਸੀਂ ਖਾਂਦੇ ਆ ਉਹ ਤੂੰ ਖਾ ਲੈਣੀ ਆ ਤੇ ਬਸ ਰਹੀ ਜਾ, ਕਮਰਾ ਤੈਨੂੰ ਅਸੀਂ ਦੇ ਦਿੱਤਾ। ਜਦੋਂ ਫਿਰ ਇਹਦੇ ਰਿਸ਼ਤੇਦਾਰ ਹਰਮਨਪ੍ਰੀਤ ਸਿੰਘ ਜਿਹਦੀ ਉਮਰ 31 ਸਾਲ ਤੇ ਉਹਦੀ ਵਾਈਫ ਜਿਹਦਾ ਨਾਂ ਕੁਲਬੀਰ ਕੌਰ ਆ, ਉਮਰ ਉਹਦੀ ਥੋੜ੍ਹੀ ਇਹ ਤੋਂ ਜ਼ਿਆਦਾ ਵਾ ਹਰਮਨਪ੍ਰੀਤ ਤੋਂ, ਉਹਦੀ ਉਮਰ ਦੱਸੀ ਜਾਂਦੀ 43 ਸਾਲ। ਜਦੋਂ ਇਹਨਾਂ ਨੇ ਅਮਰੀਕਾ ਉਸ ਬੱਚੇ ਨੂੰ ਲਿਜਾ ਕੇ ਆਪਣਾ ਅਸਲੀ ਰੰਗ ਦਿਖਾਇਆ ਤਾਂ ਬੱਚਾ ਜਿਹੜਾ ਉਹ ਅਮਰੀਕਾ ਦੇ ਵਿੱਚ ਜਿੱਥੇ ਲੋਕੀ ਸੈਟਲ ਹੋਣਾ ਚਾਹੁੰਦੇ ਆ, ਜਿਸ ਮੁਲਕ ਦੇ ਵਿੱਚ ਲੋਕ ਜਾਣਾ ਚਾਹੁੰਦੇ ਆ, ਉੱਥੇ ਦੋ ਹੱਥੜੇ ਮਾਰ ਮਾਰ ਰੋਇਆ, ਭੁੱਬਾ ਮਾਰ ਮਾਰ ਰੋਇਆ ਵੀ ਆਹ ਮੇਰੇ ਨਾਲ ਬਣ ਕੀ ਗਿਆ। ਕਿਸੇ ਸਕੂਲ ਕਿਸੇ ਕਾਲਜ ਦੇ ਵਿੱਚ ਇਸ ਨੂੰ ਦਾਖਲਾ ਨਹੀਂ ਦਵਾਇਆ ਗਿਆ, ਇਹਨੂੰ ਚੁੱਕ ਕੇ ਲੈ ਗਏ ਆਪਣੇ ਪੈਟਰੋਲ ਪੰਪ ਦੇ ਉੱਤੇ, ਜਿਹਨੂੰ ਉੱਥੇ ਗੈਸ ਸਟੇਸ਼ਨ ਕਹਿੰਦੇ ਆ। ਗੈਸ ਸਟੇਸ਼ਨ ਦੇ ਉੱਤੇ ਇਹਨੂੰ ਕਹਿੰਦੇ ਵੀ ਚੱਲ ਬਈ ਕਾਕਾ ਹੋ ਜਾ ਸ਼ੁਰੂ, ਕੰਮ ਸ਼ੁਰੂ ਕਰ ਦੇ। ਕੰਮ ਕਰਦਾ ਰਿਹਾ ਵਿਚਾਰਾ, ਕਿਉਂਕਿ ਉਮਰ ਉਹਦੀ 15-16 ਸਾਲ ਸੀਗੀ, ਉਹ ਕੰਮ ਕੁੰਮ ਤੇ ਲੱਗ ਪਿਆ। ਚਲੋ ਠੀਕ ਆ ਵੀ ਕੰਮ ਤੇ ਕਰਨਾ ਹੀ ਪੈਂਦਾ, ਇਹ ਤੇ ਸਾਨੂੰ ਸਾਰਿਆਂ ਨੂੰ ਪਤਾ ਵੀ ਵਿਦੇਸ਼ 'ਚ ਜਾ ਕੇ ਕੰਮ ਕਰਨਾ ਪੈਂਦਾ। ਜਦੋਂ ਉਹਨੇ ਕਿਹਾ ਵੀ ਆਪਾਂ ਹੁਣ ਕਿਹੜੇ ਸਕੂਲ 'ਚ ਜਾਵਾਂਗੇ, ਕਿਉਂਕਿ ਉਹਨੂੰ ਗੱਲ ਤੇ ਇਹ ਦਿਮਾਗ 'ਚ ਪਾਈ ਸੀ ਵੀ ਤੈਨੂੰ ਅਸੀਂ ਉੱਥੇ ਸਕੂਲ 'ਚ ਦਾਖਲਾ ਦਿਵਾਉਣਾ। ਕੋਈ ਨਹੀਂ, ਕਹਿੰਦੇ ਦਾਖਲਾ ਦਵਾ ਦਿੰਦੇ ਹਾਂ, ਅੱਜ ਦਵਾਉਂਦੇ ਹਾਂ, ਭਲਕੇ ਦਵਾਉਂਦੇ ਹਾਂ। ਕਰਦੇ ਕਰਾਉਂਦਿਆਂ ਉਹਨੂੰ ਗੈਸ ਸਟੇਸ਼ਨ ਤੋਂ ਲੈ ਗਏ ਇਹ ਆਪਣੇ ਡਿਪਾਰਟਮੈਂਟਲ ਸਟੋਰ ਦੇ ਉੱਤੇ, ਜਿਹਨੂੰ ਆਪਾਂ ਇੱਥੇ ਪੰਜਾਬੀ ਦੇ ਵਿੱਚ ਕਰਿਆਨੇ ਦੀ ਦੁਕਾਨ ਕਹਿ ਦਿੰਦੇ ਹਾਂ, ਵੱਡੀ ਕਰਿਆਨੇ ਦੀ ਦੁਕਾਨ। ਜਦੋਂ ਇਹ ਕੰਮ-ਕੁਮ ਕਰਦਾ ਰਿਹਾ ਤਾਂ ਫੇਰ ਉਹ ਇਹਨੂੰ ਗੁੱਸਾ ਵੀ ਕਰਨ ਲੱਗ ਪਏ, ਹੱਥ ਚਲਾਕੀ ਵੀ ਹੋ ਗਈ ਸ਼ੁਰੂ, ਯਾਨੀ ਕਿ ਮਾਰ ਕਟਾਈ ਵੀ, ਤੂੰ ਕੰਮ ਨਹੀਂ ਸਹੀ ਢੰਗ ਦੇ ਨਾਲ ਕਰ ਰਿਹਾ, ਤੂੰ ਜਿਹੜਾ ਵਾ ਉਹ ਲੇਜ਼ੀ ਹੋ ਗਿਆ, ਸੁਸਤ ਹੋ ਗਿਆ, ਤੂੰ ਕੰਮ ਫੁਰਤੀ ਦੇ ਨਾਲ ਨਹੀਂ ਕਰਦਾ। ਆਖਰਕਾਰ ਜਦੋਂ ਇਸ ਮੁੰਡੇ ਨੂੰ ਇੰਨੀ ਗੱਲ ਪਤਾ ਲੱਗ ਗਈ ਵੀ ਮੇਰੇ ਨਾਲ ਧੋਖਾ ਹੋ ਗਿਆ, ਦਰਅਸਲ ਇਹ ਤਾਂ ਮੈਨੂੰ ਇੱਕ ਬਧੂਆ ਮਜ਼ਦੂਰ ਬਣਾ ਕੇ ਲਿਆਇਆ, ਮੈਂ ਤਾਂ ਇਹਨਾਂ ਦਾ ਸਲੇਵ ਟ੍ਰੇਡ ਬਣ ਗਿਆ, ਮੈਂ ਤਾਂ ਇਹਨਾਂ ਵਾਸਤੇ ਗੁਲਾਮ ਬਣ ਚੁੱਕਾ, ਤਾਂ ਉਹਨੇ ਫਿਰ ਹਾਰ ਕੇ ਘਰੋਂ ਭੱਜਣਾ ਬਿਹਤਰ ਸਮਝਿਆ।
ਜਦੋਂ ਘਰੋਂ ਭੱਜਿਆ, ਫੇਰ ਕਿਉਂਕਿ ਉੱਥੇ ਰਹਿੰਦਾ ਸੀਗਾ, ਕਈ ਲੋਕਾਂ ਦੇ ਨਾਲ ਗੱਲ ਕੀਤੀ ਤੇ ਫੇਰ ਪਹੁੰਚ ਕੀਤੀ ਉਹਨੇ ਅਦਾਲਤ ਦੇ ਵਿੱਚ ਕਿ ਮੈਨੂੰ ਇੰਡੀਆ ਤੋਂ ਜਦੋਂ ਇਹ ਲੈ ਕੇ ਆਏ ਤੇ ਮੈਨੂੰ ਇਹ ਕਹਿ ਕੇ ਲੈ ਕੇ ਆਏ ਵੀ ਭਾਈ ਤੈਨੂੰ ਅਸੀਂ ਸਕੂਲ 'ਚ ਦਾਖਲਾ ਦਿਵਾਉਣਾ, ਬਾਅਦ 'ਚੋਂ ਤੂੰ ਕਾਲਜ 'ਚ ਪੜ੍ਹਨਾ, ਯੂਨੀਵਰਸਿਟੀ ਜਾਣਾ ਤੇ ਤੇਰਾ ਭਵਿੱਖ ਜਿਹੜਾ ਬੜਾ ਉੱਜਲ ਹੋ ਜਾਣਾ। ਕਹਿੰਦਾ ਇਹਦੇ ਨਾਲੋਂ ਤਾਂ ਮੈਂ ਪਿੰਡ ਜਿੱਥੇ ਪੜ੍ਹਦਾ ਸੀ ਉੱਥੇ ਹੀ ਚੰਗਾ ਸੀਗਾ, ਉੱਥੋਂ ਮੈਂ BA ਕਰ ਲੈਂਦਾ, BSc ਕਰ ਲੈਂਦਾ, ਕੋਈ ਡਿਗਰੀ ਕਰ ਲੈਂਦਾ, ਘੱਟੋ ਘੱਟ ਮੈਂ ਇਸ ਚੱਕਰ 'ਚ ਤਾਂ ਨਾ ਫਸਦਾ ਅਮਰੀਕਾ ਵਾਲੇ ਦੇ ਵਿੱਚ। ਫੇਰ ਜਦੋਂ ਇਹ ਮਾਮਲਾ ਅਦਾਲਤ ਦੇ ਵਿੱਚ ਗਿਆ ਤਾਂ ਅਦਾਲਤ ਨੇ ਬੜਾ ਲਸਾਨੀ ਫੈਸਲਾ ਸੁਣਾਇਆ। ਅਦਾਲਤ ਨੇ ਬੱਚੇ ਦੇ ਜਿਹੜੇ ਉਹਦੇ ਨਾਲ ਜਿਹੜਾ ਸਰੀਰਕ ਸ਼ੋਸ਼ਣ ਹੋਇਆ, ਜਿਹੜਾ ਮਾਨਸਿਕ ਸ਼ੋਸ਼ਣ ਹੋਇਆ, ਉਹਦੇ ਮੱਦੇਨਜ਼ਰ ਹਰਮਨਪ੍ਰੀਤ ਸਿੰਘ ਨੂੰ 11 ਸਾਲ ਤੇ 25 ਦਿਨ ਦੀ ਸਜ਼ਾ ਸੁਣਾਈ ਹੈ ਕੈਦ ਦੀ, ਤੇ ਕੁਲਬੀਰ ਕੌਰ ਨੂੰ ਸਜ਼ਾ ਸੁਣਾਈ ਹੈ 7 ਸਾਲ ਤੇ 25 ਦਿਨ ਦੀ। ਬਈ ਤੁਸੀਂ ਇੱਕ ਬੱਚੇ ਦਾ ਭਵਿੱਖ ਜਿਹੜਾ ਉਹਦਾ ਬੇੜਾ ਗਰਕ ਕਰ ਦਿੱਤਾ, ਉਹਦਾ ਭਵਿੱਖ ਖਰਾਬ ਕਰ ਦਿੱਤਾ, ਉਹਨੂੰ ਦਿਮਾਗੀ ਤੌਰ ਤੇ ਤੁਸੀਂ ਪਰੇਸ਼ਾਨ ਕੀਤਾ, ਇਸੇ ਦੇ ਚਲਦਿਆਂ ਕਹਿੰਦੇ ਤੁਹਾਨੂੰ ਇਹ ਸਜ਼ਾ ਜਿਹੜੀ ਆ ਸੁਣਾਈ ਗਈ ਆ। ਔਰ ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਸਵਿਟਜ਼ਰਲੈਂਡ ਤੋਂ ਸਾਹਮਣੇ ਆਇਆ ਸੀਗਾ, ਜਿੱਥੇ ਇੱਕ ਬਹੁਤ ਵੱਡਾ ਜਿਹੜਾ ਧਨਾੜ ਪਰਿਵਾਰ ਆ, ਉਦਯੋਗਪਤੀ ਪਰਿਵਾਰ ਆ, ਭਾਰਤੀ ਪਰਿਵਾਰ ਆ, ਔਰ ਇਹ ਪਰਿਵਾਰ ਜਿਹੜਾ ਇਹ ਵੱਡੀਆਂ ਵੱਡੀਆਂ ਕੰਪਨੀਆਂ ਚਲਾਉਂਦਾ ਤੇ ਇਹ ਆਪਣੇ ਮਜ਼ਦੂਰਾਂ ਨੂੰ ਤਨਖਾਹ ਨਹੀਂ ਸੀ ਦਿੰਦੇ। ਭਾਰਤ ਤੋਂ ਇਸੇ ਤਰ੍ਹਾਂ ਹੀ ਜਿਹੜੇ ਨੌਕਰੀਆਂ ਬਣਾ ਕੇ ਲੈ ਜਾਂਦੇ ਸੀ, ਤਨਖਾਹ ਨਹੀਂ ਸੀ ਦਿੰਦੇ, ਉਹਨਾਂ ਨੂੰ ਵੀ 4-4 ਸਾਲ ਦੀ ਕੈਦ ਸਵਿਟਜ਼ਰਲੈਂਡ ਨੇ ਸੁਣਾਈ ਆ। ਔਰ ਬਿਲਕੁਲ ਉਸੇ ਤਰਜ਼ ਦੇ ਉੱਤੇ ਹਰਮਨਪ੍ਰੀਤ ਸਿੰਘ ਜਿਹੜਾ ਇਹਦਾ ਮੁੰਡੇ ਦਾ ਜਿਹੜਾ ਰਿਸ਼ਤੇਦਾਰ ਦੱਸਿਆ ਜਾਂਦਾ, ਇਹਨੂੰ 11 ਸਾਲ ਤੇ 25 ਦਿਨ ਦੀ ਸਜ਼ਾ ਸੁਣਾਈ ਗਈ ਔਰ ਇਹਦੀ ਪਤਨੀ ਕੁਲਬੀਰ ਕੌਰ ਨੂੰ 7 ਸਾਲ ਤੇ 25 ਦਿਨ ਦੀ ਸਜ਼ਾ ਸੁਣਾਈ ਗਈ।